ਤੇ ਖੜੇ ਆ। ਅੱਜ ਇੱਧਰ ਸਾਈਂ ਮੰਦਿਰ ਹੈ, ਵੈਸ਼ਨੋ ਮਾਤਾ ਦਾ ਮੰਦਿਰ ਕੈਂਟ, ਇੱਧਰ ਬਠਿੰਡਾ ਕੈਂਟ ਹੈ ਤੇ ਇੱਧਰਲੇ ਪਾਸੇ ਰਿੰਗ ਰੋਡ ਜਿਹੜਾ ਹੈਗਾ, ਇੱਥੇ ਐਕਸੀਡੈਂਟ ਹੋਇਆ ਇੱਕ ਬਹੁਤ ਭਿਆਨਕ। ਇੱਕ ਨਗਰ ਨਿਗਮ ਦੀ ਟਰਾਲੀ ਆ ਰਹੀ ਸੀਗੀ ਤੇ ਉਹਦੇ ਵਿੱਚ ਇਹ ਕਾਰ ਵੱਜੀ ਹੈ। ਇਹ ਟੱਕਰ ਇੰਨੀ ਜ਼ਿਆਦਾ ਤੇਜ਼ ਸੀਗੀ ਕਿ ਇਹਦਾ ਕਾਰ ਦਾ ਮੂੰਹ ਪਰਲੇ ਪਾਸੇ ਸੀਗਾ ਤੇ ਇੱਧਰ ਨੂੰ ਹੋ ਗਿਆ। ਆਪਾਂ ਗੱਲਬਾਤ ਕਰਦੇ ਹਾਂ ਜਿਹੜੇ ਨਗਰ ਨਿਗਮ ਦੀ ਟਰਾਲੀ ਦੇ ਨਾਲ ਸੀ ਉਹ ਵੀ, ਤੇ ਜਿਹੜੇ ਕਾਰ ਦੇ ਮਾਲਕ ਹੈ ਉਹਨਾਂ ਦੇ ਵੀ ਰਿਸ਼ਤੇਦਾਰ ਆਏ ਹੋਏ ਆ ਤੇ ਆਸੇ-ਪਾਸੇ ਦੇ ਲੋਕ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਕੀ ਕਾਰਨ ਹੋਇਆ ਹੈ, ਕਿਹਦੀ ਗਲਤੀ ਸੀ, ਇਹ ਤਾਂ ਚਲੋ ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ। ਬਾਕੀ ਆਪਾਂ ਪੁੱਛਦੇ ਹਾਂ ਇਹ ਟਰਾਲੀ ਸੀ ਜਿਹਦਾ ਟਰਾਲੀ ਤੇ ਜਿਹੜੇ ਡਰਾਈਵ ਕਰ ਰਹੇ ਸੀਗੇ। ਭਾਈ ਜੀ, ਤੁਸੀਂ ਚਲਾ ਰਹੇ ਸੀ? ਤੁਸੀਂ ਸੀ ਟਰਾਲੀ ਤੇ? ਤੁਸੀਂ ਸੀਗੇ?
ਟਰੈਕਟਰ ਮੈਂ ਚਲਾਉਂਦਾ।
ਅੱਛਾ, ਅੱਜ ਕੀ ਹੋਇਆ ਜੀ?
ਇਹ ਜੀ ਇੱਧਰੋਂ ਅਸੀਂ ਆਪਣੇ ਸਾਈਡ ਮੁੜ ਰਹੇ ਸੀਗੇ, ਜਦੋਂ ਮੋੜ ਮੋੜਿਆ 17 ਨੰਬਰ ਗਲੀ ਕਰਕੇ ਸਾਈ ਮੰਦਿਰ ਦੇ ਸਾਹਮਣੇ, ਇੱਧਰੋਂ ਅਸੀਂ ਸੜਕ ਜੇ ਚੜ੍ਹਨੀ ਲੱਗਦੇ ਸੀ ਆਪਦੀ ਸਾਈਡ, ਉੱਧਰੋਂ ਦੂਜੀ ਸਾਈਡ ਤੋਂ ਕਾਰ ਆਈ ਆ ਬਹੁਤ ਤੇਜ਼, ਉਹ ਸਵਿਫਟ ਕਾਰ ਨੂੰ ਓਵਰਟੇਕ ਕਰਦੇ ਸੀ, ਉਹਨਾਂ ਤੋਂ ਕੰਟਰੋਲ ਨਹੀਂ ਹੋਈ, ਬਹੁਤ ਜ਼ਿਆਦਾ ਤੇਜ਼ ਸੀ, ਉਹ ਆ ਕੇ ਟਕਰਾ ਗਈ। ਸੱਟ ਦੋ ਬੰਦੇ ਸਾਡੇ ਜ਼ਖਮੀ ਆ, ਇੱਕ ਦੇ ਤਾਂ ਉਹਦੇ ਲੱਕ ਦੇ ਵੀ ਸੱਟ ਹੈ ਤੇ ਪੇਟ ਪੂਟ ਤੇ ਸੱਟ ਆਈ, ਉਹਨੂੰ ਟਰੇਲੀ ਦੇ ਵਿੱਚ ਚੱਕ ਕੇ ਮਾਰਿਆ ਤੇ ਦੂਜੇ ਮੁੰਡੇ ਦੇ ਵੀ ਬਾਂਹ ਤੇ ਸੱਟ ਆਈ।
ਤੇ ਦੂਜੇ ਕਾਰ ਵਾਲੇ ਜੀ?
ਕਾਰ ਵਾਲੇ ਦੇ ਕੁਛ ਵੱਜੀਆਂ ਜੀ ਸੱਟਾਂ, ਅਸੀਂ ਕੁਛ ਕਹਿ ਨਹੀਂ ਸਕਦੇ, ਉਹਨੂੰ ਉਹਨਾਂ ਦੇ ਪਰਿਵਾਰ ਲੈ ਗਏ।
ਤਾਂ ਜਿਹੜੇ ਕਾਰ ਵਾਲੇ ਸੀਗੇ ਉਹਨਾਂ ਦੇ ਵੀ ਇੱਥੇ ਰਿਸ਼ਤੇਦਾਰ ਸ਼ਾਇਦ ਇੱਥੇ ਆਏ ਹੋਏ ਆ, ਉਹਨਾਂ ਤੋਂ ਵੀ ਪੁੱਛਦੇ ਹਾਂ ਆਪਾਂ। ਇਹ ਸ਼ਾਇਦ ਆਸੇ-ਪਾਸੇ
ਵੱਜਣ ਤੋਂ ਬਾਅਦ ਆਪਦਾ ਇੱਕ ਵਾਰੀ ਸਿੱਧਾ ਹੋ ਜਾਂਦੀ ਹੈ, ਹਨਾ, ਉਲਟਾ ਹੋ ਜਾਂਦੀ ਗੱਡੀ।
ਦੱਸਿਆ ਜਾ ਰਿਹਾ ਪਹਿਲਾਂ ਵੀ ਕਾਫੀ ਐਕਸੀਡੈਂਟ ਹੁੰਦੇ ਇਸ।
ਹਾਂਜੀ, ਪਰਸੋਂ ਵੀ ਇੱਕ ਐਕਸੀਡੈਂਟ ਹੋਇਆ, ਸਵਿਫਟ ਕਾਰ ਕ੍ਰੋਸਿੰਗ ਤੇ ਲੱਗੀ ਹੋਈ ਸੀ, ਇੱਕ ਸਿਟੀ ਡੀਲੈਕਸ ਮੋਟਰਸਾਈਕਲ ਵਿੱਚ ਵੱਜਿਆ ਸੀਗਾ ਤੇ ਕਾਫੀ ਨੇਤਾ ਹਰ ਦਿਨ ਹੁੰਦੇ ਇੱਥੇ ਐਕਸੀਡੈਂਟ।
ਗਲਤੀ ਕਸੂਰ ਕਿਹਦਾ ਮੰਨਦੇ ਹੋ? ਗਲਤੀ ਕਿਹਦੀ?
ਨਹੀਂ ਦੇਖੋ, ਕਸੂਰ ਆਪਾਂ ਕਿਸੇ ਦੇ ਇੱਕ ਪਾਸੇ ਦੀ ਗੱਲ ਨਹੀਂ, ਦੋਨਾਂ ਪਾਸਿਆਂ ਦੀ ਗੱਲ ਕਰ ਰਹੇ ਹਾਂ ਆਪਾਂ, ਹਨਾ, ਕਿ ਕਸੂਰ ਨਾ ਜੈਟ ਵਾਲੇ ਦਾ ਸੀਗਾ ਨਾ ਉਸ ਟਰਾਲੀ ਵਾਲੇ ਦਾ, ਕਿਉਂਕਿ ਟਰਾਲੀ ਵਾਲੇ ਦਾ ਸ਼ਰੇਆਮ ਜੀ, ਉਹ ਤਾਂ ਸਰਵਿਸ ਲੇਨ ਦੇ ਵਿੱਚ ਸੀਗੀ, ਹਨਾ। ਆਪਾਂ ਕਹੀਏ ਕਿ ਗੱਡੀ ਆਊਟ ਆਫ ਕੰਟਰੋਲ ਹੋਈ ਆ, ਗੱਡੀ ਡਿਵਾਈਡਰ ਤੇ ਆ ਕੇ ਜਿਹੜੀ ਲੱਗੀ ਹੋਈ ਆ ਕ੍ਰੋਸ ਕਰਨ ਦੇ ਲਈ, ਉਹਦੇ ਕਰਕੇ ਹੈ ਵੀ ਮੁੰਡੇ ਨੂੰ ਕੱਟ ਮਾਰਨਾ ਪਿਆ। ਕੱਟ ਮਾਰਨਾ ਪਿਆ, ਇੰਨਾ ਟਾਈਮ ਹੈ ਨਹੀਂ ਸੀਗਾ ਕਿ ਗੱਡੀ ਤੇਜ਼ੀ ਦੇ ਵਿੱਚ ਉਹ ਤੋਂ ਕੰਟਰੋਲ ਹੋ ਸਕੇ ਤੇ ਗੱਡੀ ਇਸ ਸਾਈਡ ਆ ਕੇ ਸਰਵਿਸ ਲੇਨ ਵਿੱਚ ਪਿੱਛੋਂ ਟੱਕਰ ਮਾਰ ਦਿੰਦੀ ਹੈ।
ਸੱਟਾਂ ਕਿੰਨੀ ਕੁ ਵੱਜੀਆਂ ਤੁਸੀਂ?
ਮਿਊਨਿਸਪਲ ਵਾਲਿਆਂ ਦੇ ਕੁਝ ਬੰਦਿਆਂ ਦੇ ਪੱਟ ਤੇ ਸੱਟ ਵੱਜੀ ਆ, ਬਾਹਾਂ ਤੇ ਵੱਜੀ ਆ, ਕਿਉਂਕਿ ਇਹ 4 5 3 4 ਜਾਣੇ ਸੀਗੇ ਮੇਬੀ ਅਰਾਊਂਡ, ਹਨਾ। ਤੇ ਜਿਹੜਾ ਮੁੰਡਾ ਗੱਡੀ ਚਲਾ ਰਿਹਾ ਸੀ ਜੈਟਾ ਕਾਰ ਚੰਡੀਗੜ੍ਹ ਨੰਬਰ ਤੇ, ਇਹ ਮੁੰਡਾ ਇਕੱਲਾ ਹੀ ਸੀਗਾ।
ਇਹ ਦੱਸਿਆ ਰਿਹਾ ਏਅਰ ਬੈਗ ਦੋਨੋਂ ਖੁੱਲ ਗਏ ਉਹਦੇ।
ਹਾਂਜੀ, ਏਅਰ ਬੈਗ ਖੁੱਲ ਗਏ, ਉਹਨਾਂ ਕਰਕੇ ਉਹਨਾਂ ਦੀ ਸੇਫਟੀ ਰਹਿ ਗਈ ਤੇ ਬਾਕੀ ਮੁੰਡੇ ਨੂੰ ਨਾਲ ਦੀ ਨਾਲ ਹਸਪੀਟਲ 'ਚ ਐਡਮਿਟ ਕਰ ਦਿੱਤਾ ਗਿਆ ਸੀਗਾ। ਬਾਕੀ ਜੋ ਉਹਨਾਂ ਦੇ ਸੱਟਾਂ ਸੁੱਟਾਂ ਹਜੇ ਥੋੜੀਆਂ ਬਹੁਤ ਹੈ, ਥੋੜਾ ਬਹੁਤ ਨਰਵਸ ਹੋ ਗਿਆ ਸੀਗਾ ਆਫਟਰ ਐਕਸੀਡੈਂਟ।
ਉਹਦੇ ਕਿੰਨੇ ਕੁ ਵਜੇ ਸੱਟਾਂ?
ਤੇ
ਤੁਸੀਂ ਇੱਥੋਂ ਦੇ ਵਸਨੀਕ ਹੋ, ਕੋਈ ਮੰਗ ਹੈਗੀ ਤੁਹਾਡੀ? ਐਕਸੀਡੈਂਟ ਕਾਫੀ ਹੁੰਦੇ ਨੇ ਇਸ ਰੋਡ।
ਹਾਂਜੀ, ਅਸੀਂ ਚਾਹੁੰਦੇ ਹਾਂ ਕਿ ਜਾਂ ਤਾਂ ਇੱਥੇ ਰੈੱਡ ਲਾਈਟ ਦਾ ਕੋਈ ਸਿਸਟਮ ਹੋਵੇ ਤੇ ਜਾਂ ਇੱਥੇ ਬੈਰੀਕੇਡ ਲੱਗ ਜਾਣ, ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ।
ਇਹ ਸਥਾਨਕ ਜਿਹੜੇ ਲੋਕ ਸੀਗੇ ਇੱਥੇ ਆਸੇ-ਪਾਸੇ ਦੇ ਉਹ ਨੇਗੇ, ਸਾਹਮਣੇ ਇਹਨਾਂ ਦਾ ਘਰ ਸੀ, ਇਹਨਾਂ ਨੇ ਮੌਕੇ ਤੇ ਆ ਕੇ ਦੇਖਿਆ ਸਭ ਤੋਂ ਪਹਿਲਾਂ ਕਿ ਇੱਥੇ ਕਿਸ ਤਰ੍ਹਾਂ ਐਕਸੀਡੈਂਟ ਹੋਇਆ।
ਤੇ ਇਹ ਜਿਹੜੇ ਹੈਗੇ ਆ,
ਥੋੜਾ ਜਿਹਾ ਆਰਾਮ ਨਾਲ, ਇੰਨੀ ਸਪੀਡ ਤੇ ਮਾਰਿਆ ਪੰਜ ਆ ਸਪੀਡ ਤੇ ਕਰਤਾ ਪੈਸੇ ਅੰਨੇ ਮੰਗੂ ਤਾਂ ਇਹ ਚਲਾਉਂਦੇ ਆ, ਜਮਾਨਾ ਮੰਗੂ ਚਲਾਉਂਦੇ ਯਾਰ।
ਉਹ ਲੜੋ ਲੜੋ ਨਾ,
ਗਾਲ ਕਿਹਨੇ ਕੱਢੀ ਆ? ਗਾਲ ਕਿਹਨੇ ਕੱਢੀ ਆ?
ਉਹ ਲੜੋ ਲੜੋ ਨਾ ਵੀਰੇ,
ਯਾਰ ਸਪੀਡ ਕੀ ਯਾਰ
ਚਲੋ ਬਚਾਅ ਹੋ ਜਾਏ ਯਾਰ, ਥੋੜੀ ਜਿਹੀ ਉਹ ਨਹੀਂ। ਤੇ ਹਾਂਜੀ ਹਾਂਜੀ
ਹੁਣ ਬਾਈ ਇੱਕ ਮਿੰਟ ਗੱਲ ਸੁਣੋਗੇ? ਇਹ ਆਪਣਾ ਪੱਤਰਕਾਰ ਦਾ ਕੰਮ ਆ।
ਹਾਂ ਹਾਂ
ਇਹ ਮਾਡਲ ਟਾਊਨ ਜਿਵੇਂ ਝੁੱਗੀਆਂ ਝੋਪੜੀਆਂ ਰੇਹੜੀਆਂ ਬਣਾ ਕੇ ਬਹਿ ਜਾਂਦੇ ਆ ਜੀ, ਇਹ ਤੁਸੀਂ ਕੋਈ ਨਹੀਂ ਰਿਪੋਰਟਿੰਗ ਕਰਦੇ।
ਹਾਂਜੀ ਹਾਂਜੀ ਕਰਦੇ ਆ, ਦੱਸੋ ਤੁਸੀਂ ਕੀ ਪ੍ਰੋਬਲਮ?
ਆ ਜਿਹੜੀ ਸਾਰੇ ਟ੍ਰੈਫਿਕ ਦੀ ਬਹੁਤ ਸਮੱਸਿਆ, ਚੋਰੀਆਂ ਹੁੰਦੀਆਂ, ਜਿਵੇਂ ਕੋਈ ਝੁੱਗੀ ਧੋਬੀ ਬਹਿ ਜਾਂਦੇ ਆ ਜੀ।
ਤੁਸੀਂ ਮੌਕੇ ਤੇ ਆਏ ਹੋ, ਪਰ ਪਹੁੰਚ ਜਾਂਗੇ ਮੌਕੇ ਤੇ। ਕੋਈ
ਅੱਛਾ, ਕੀ ਨੰਬਰ ਆਪਣਾ?
ਨੰਬਰ ਨਹੀਂ।
ਤੁਸੀਂ ਆਪਦੀ ਦਰਖਾਸਤ ਦਿਓ ਜੀ।
ਤੇ ਆਹ ਕਾਰ ਸੀ, ਕਾਰ ਦੇ ਅੰਦਰ ਉਹ ਕਹਿੰਦੇ ਦੋਨੇ ਏਅਰ ਬੈਗ ਸੀ ਜਿਹੜੇ ਅਗਲੇ ਆਹ ਖੁੱਲ੍ਹ ਗਏ ਨੇ, ਤੇ ਉਹਦੇ ਕਰਕੇ ਚੋਂ ਬਚਾਅ ਹੋ ਗਿਆ ਹੋਊਗਾ, ਕਿਉਂਕਿ ਤੇਜ਼ ਸੀਗੀ ਟੱਕਰ, ਕਾਫੀ ਕਾਫੀ ਤੇਜ਼ ਟੱਕਰ ਹੋਈ ਹੈ। ਸਾਰਾ ਅੱਗੋਂ ਡੈਮੇਜ ਹੋ ਗਈ ਆ ਅੱਗੋਂ ਆਹ ਬਾਡੀ ਜਿਹੜੀ ਹੈਗੀ। ਇੱਧਰਲਾ ਵੀ ਏਅਰ ਬੈਗ ਹੈ ਜਿਹੜਾ ਖੁੱਲ੍ਹ ਗਿਆ ਉਹਦਾ ਕਾਰ ਦਾ। ਤੇ ਆਹ ਟਰਾਲੀ ਦੇ ਕਿੱਥੇ ਵੱਜੀ ਆ? ਮੂਹਰੇ ਵੱਜੀ ਟਰਾਲੀ ਦੇ ਹੈਂ, ਪਰਲੇ ਟਾਇਰ 'ਚ।
ਉਹ ਟਾਇਰ
ਇਹ ਨਵੀਆਂ ਟਰਾਲੀਆਂ ਨੇ ਨਗਰ ਨਿਗਮ ਦੀਆਂ ਜਿਹੜੀਆਂ ਚਲਾਈਆਂ ਹੋਈਆਂ ਸੀ, ਨਵੀਆਂ ਨਵੀਆਂ ਟਰਾਲੀਆਂ ਹੁਣੇ ਹੁਣੇ ਇਹ 16-17 ਟਰਾਲੀਆਂ ਚਲਾਈਆਂ ਨੇ ਤੇ ਇਸ ਪਾਸੇ ਵੱਜੀ ਆ ਦੇਖੋ, ਕਿਉਂਕਿ ਟਰਾਲੀ ਦਾ ਜਿਹੜਾ ਹਾਰਡ ਹੁੰਦਾ ਲੋਹਾ, ਸੋ ਇਸ ਕਰਕੇ ਟਰਾਲੀ ਦਾ ਤਾਂ ਜ਼ਿਆਦਾ ਕੁਝ ਨਹੀਂ ਵਿਗੜਿਆ, ਪਰ ਕਾਰ ਮੂਹਰੋਂ ਪੂਰੀ ਤਰ੍ਹਾਂ ਜਿਹੜੀ ਹੈ ਡੈਮੇਜ ਹੋ ਗਈ। ਹੁਣ ਇਹ ਗਲਤੀ ਕਿਹਦੀ ਹੈ ਇਹਦੇ ਵਿੱਚ ਜਾਂਚ ਤੋਂ ਬਾਅਦ ਪਤਾ ਲੱਗੂਗਾ।
ਇਹਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਇਸ ਪਾਸੇ ਵੱਜੀ ਹੈ, ਇੱਥੇ ਵੱਜੀ ਹੈ,
ਕੂੜੇ ਦਾ ਭਰਿਆ ਹੋਇਆ ਟਰੈਕਟਰ ਹੈ ਜਿਹੜਾ,
ਇਸ ਜਗ੍ਹਾ ਤੇ ਵੱਜੀ ਹੈ।
ਉਹਦੇ ਵਿੱਚ ਇੰਨੀ ਜ਼ੋਰ ਦੀ ਕਾਰ ਵੱਜੀ।
ਤਾਂ ਨਗਰ ਨਿਗਮ ਦੀਆਂ ਇਹ ਜਿਹੜੀਆਂ ਨਿਊ ਟਰਾਲੀਆਂ ਸੀਗੀਆਂ, ਤੇ ਆਸੇ ਆਸੇ ਲੋਕਾਂ ਦੀ ਮੰਗ ਆ ਕਿ ਇੱਥੇ ਬਹੁਤ ਜ਼ਿਆਦਾ ਤੇਜ਼ ਹੁੰਦੇ ਆ ਜਿਹੜੇ ਵੀ ਵਹੀਕਲ ਹੁੰਦੇ ਆ। ਸੋ ਜਿਹੜਾ ਕੂੜਾ ਸੀ ਵਿੱਚ ਉਹ ਖਿੱਲਰ ਗਿਆ।
ਜਿਹਦੇ ਤੂੰ ਐ ਉਹਦੀ ਚਲਾ ਲਓ।
ਕਿੰਨੇ ਤੇ ਆਉਂਗਾ ਖਾਲੀ ਰੋਡ ਤੇ, ਕਿੰਨੇ ਤੇ ਆਉਂਗਾ? 100 ਤੇ ਆਉਂਗਾ। ਇੱਕ ਮਿੰਟ ਗੱਲ ਹੁਣ।
ਲੋਕਾਂ ਦਾ ਕਹਿਣਾ ਹੈ ਕਿ।